12ਵੇਂ ਮਹੀਨੇ ਦੀ 9 ਤਰੀਕ ਆ ਜੀ ਅੱਜ, ਤੇ ਦਿਨ ਹੈਗਾ ਭਾਈ ਮੰਗਲਵਾਰ। ਕਮਰਾ ਨੰਬਰ 5 ਜੀ ਚ ਆਪਣੀ ਰਾਤ ਲੰਘੀ। ਤੇ ਇਹ ਗੁਰਦੁਆਰਾ ਸਾਹਿਬ ਖਾਲਸਾ ਬਾਗ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਜੀ, ਖਾਲਸਾ ਬਾਗ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਰੁਕੇ ਸੀ। ਗੱਡੀਆਂ ਆਪਣੀਆਂ ਅੰਦਰ ਹੀ ਸੀਗੀਆਂ ਇੱਥੇ ਕਮਰੇ ਦੇ ਅੰਦਰ। ਤੇ ਹੁਣ ਆਪਾਂ ਭਾਈ ਅੱਗੇ ਵੱਲ ਚੱਲਦੇ ਆਂਗੇ। ਤੇ ਜੇ ਆਪਾਂ ਬਾਈ ਟਾਇਰ ਦੀ ਗੱਲ ਕਰੀਏ, ਪਹਿਲਾਂ ਆਪਾਂ ਪਵਾਇਆ ਆਹ ਟਾਇਰ ਹਰਪਾਲ ਵਾਲੀ ਗੱਡੀ ਦੇ। ਇਹ ਹਰਪਾਲ 350 ਦਾ ਸੀ, 300 ਰੁਪਏ ਦਾ ਜੀ। ਤੇ ਦੇਖੋ ਕਿੱਦਾਂ ਚੱਲਦਾ ਹਨਾ ਜੀ, ਗਾਂਹ ਜਾ ਕੇ ਪਤਾ ਚੱਲੂਗਾ ਹਜੇ। ਤੇ ਇੱਕ ਟਾਇਰ ਭਾਈ ਆਪਾਂ ਕੱਲ ਇੰਦੌਰ ਸ਼ਹਿਰ ਤੋਂ ਖਰੀਦਿਆਗਾ ਸੰਦੀਪ ਵਾਲੇ ਸਾਈਕਲ ਵਾਸਤੇ।
ਇਹ ਦੱਸਾਂ, ਇਹਦੇ ਬਾਰੇ ਮੈਂ ਦੱਸਾਂ।
ਹਾਂਜੀ।
ਹੁਣ ਇਹ ਥੋੜਾ ਜਿਹਾ ਮਹਿੰਗਾ ਹੈ। ਹਰਪਾਲ ਬਾਈ ਵਾਲੇ ਟਾਇਰ ਦੋ ਆ ਜਾਣ ਜਿੰਨੇ ਕੁ ਦਾ ਇਹ ਹੈ, ਸਿੱਧਾ ਹੀ ਮੋਟਾ ਮੋਟਾ 7.5।
ਹਾਂ, ਇਹ 750 ਦਾ।
ਮੇਰੇ 'ਚ ਨਾ ਭਾਰ ਬਹੁਤ ਹੈ।
ਹਾਂ, ਤਾਂ ਇਹ ਖਰੀਦਿਆਗਾ।
ਹਾਂ, ਤਾਂ ਕਰਕੇ ਨਾ ਆਪਾਂ ਇਹ ਥੋੜਾ ਜਿਹਾ ਮਹਿੰਗਾ ਖਰੀਦਿਆ ਵੀ ਚੱਲ।
ਇਹਦਾ ਨਾਂ ਦਿਖਾਣਾ ਮਾੜਾ ਜਿਹਾ ਕੀ ਹੈਗਾ।
ਇਹ ਨਾ ਤਾਂ ਆ ਰਿਹਾ,
ਆਹਾ ਨਾਂ ਭਾਈ ਇਹਦਾ
ਪੜ੍ਹ ਲਿਓ ਥੋੜਾ ਜਿਹਾ,
ਐਕਸ਼ਨ ਪ੍ਰੋ।
Action pro.
ਹਾਂ,
ਇਹ ਤਾਂ ਕਰਕੇ ਥੋੜਾ ਜਿਹਾ ਮਹਿੰਗਾ ਖਰੀਦਿਆ ਵੀ ਆਪਾਂ ਦੋ ਟਾਇਰਾਂ ਤੇ ਪੈਸੇ ਲਾਉਣ ਦੇ ਬਜਾਏ ਇੱਕ ਤੇ ਲਾਏ ਆ, ਵੀ ਮੈਂ ਇਹ 'ਚ ਭਾਰ ਥੋੜਾ ਜਿਹਾ ਜ਼ਿਆਦਾ, ਪੈਂਚਰ ਜ਼ਿਆਦਾ ਹੁੰਦਾ।
ਨਾਲੇ ਪਤਾ ਲੱਗ ਜੂਗਾ ਵੀ ਆਹ 750 ਵਾਲਾ ਤੇ 300 ਵਾਲੇ ਚ ਕਿੰਨਾ ਕੁ ਵੱਟਾ ਗਾ।
ਜਿਹੜਾ ਬ੍ਰਾਂਡ ਦਾ ਨਾਮ ਤਾਂ ਤੁਸੀਂ ਪੜ੍ਹਿਆ ਹੀ ਨਹੀਂ, ਹੋਰ ਹੀ ਪੜ੍ਹ ਗਏ ਤੁਸੀਂ।
ਚਲੋ ਉਹ ਬਾਈ ਆਪ ਹੀ ਪੜ੍ਹ ਲੈਣਗੇ, ਆਪ ਹੀ ਪੜ੍ਹ ਲੈਣਗੇ।
ਪੜ੍ਹ ਲੈਣਗੇ, ਪੜ੍ਹ ਲੈਣਗੇ, ਕੋਈ ਗੱਲ ਨੀ, ਸਮਝ ਆ ਰਿਹਾ ਮੈਨੂੰ ਪਤਾ ਥੋੜਾ ਜਿਹਾ, ਹੱਥ ਟਾਈਟ ਹੀ ਅੰਗਰੇਜ਼ੀ।
ਹਾਂ, ਤੇ ਆਪਣੀ ਇੱਕ ਗੱਡੀ ਦਾ ਉਹਦਾ ਟਾਇਰ ਰਹਿੰਦਾ ਜੀ, ਤੇ ਰਾਹ ਖੜੇ ਕਦੇ ਫੇਰ ਸਬੱਬ ਬਣ ਜਾਊਗਾ ਤੁਰੇ ਜਾਂਦੇ। ਚਲੋ ਭਾਈ ਹੁਣ
ਹੁਣ ਚੱਲਦੇ ਹਾਂ ਅੱਗੇ ਵੱਲ, ਸਮਾਨ ਆਪਣਾ ਤਿਆਰ ਹੈ।
ਹਾਂਜੀ। ਤੇ ਸਵੇਰ ਦੀ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਭਾਈ ਆਪਣਾ ਸਫ਼ਰ ਹੈਗਾ ਜਿਹੜਾ ਉਜੈਨ ਵੱਲ ਹੈਗਾ, ਉਜੈਨ ਵੱਲ ਆਪਾਂ ਜਾਣਾਗਾ ਹਨਾ। ਤੇ ਹੋਊਗਾ ਲਗਭਗ ਇੱਥੋਂ 60-65 ਕਿਲੋਮੀਟਰ ਹੈਗਾ ਗਾ ਜੀ। ਦੇਖੋ ਕਦੋਂ ਕੁ ਪਹੁੰਚਦੇ ਹੈਗੇ ਉੱਥੇ, ਥੋੜ੍ਹਾ ਬਹੁਤ ਦੇਖ ਲਾਂਗੇ ਜੀ, ਤੇ ਫਿਰ ਆਪਾਂ ਅੱਗੇ ਵੱਲ ਤੁਰ ਪਾਂਗੇ। ਲੈ ਕੇ ਬਾਬੇ ਦੇ ਘਰ ਤੋਂ ਆ ਗਿਆ, ਇਧਰਲੇ ਪਾਸੇ ਦਰਬਾਰ ਸਾਹਿਬ ਆ ਜੀ, ਤੇ ਫਿਰ ਆਪਾਂ ਸਫ਼ਰ ਆ ਜਿਹੜਾ ਅੱਜ ਦਾ ਸ਼ੁਰੂ ਕਰਦੇ ਆਂਗੇ।
ਇਕ ਮਨ ਇਕ ਚਿਤ ਸਤਿਗੁਰੂ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਕਿਰਪਾ।
ਸਤਿਗੁਰੂ ਸਦਾ ਦਇਆਲ ਹੈ ਭਾਈ।
ਸਫ਼ਰ ਬਸ ਸ਼ੁਰੂ ਕਰਨ ਲੱਗਿਆ ਜੀ ਤੇ ਦੋ ਚਾਰ ਗੱਲਾਂ ਬਾਤਾਂ ਕਰ ਲਈਏ ਤੇ ਇਸ ਗੁਰਦੁਆਰਾ ਸਾਹਿਬ 'ਚ ਕਿੰਨਾ ਸੰਤਾਂ ਦੀ ਸੇਵਾ ਚੱਲਦੀ ਹੈਗੀ ਤੇ ਜਾਣਕਾਰੀ ਲੈ ਲਈਏ ਤੇ ਤੁਹਾਡੇ ਨਾਲ ਵੀ ਭਾਈ ਸਾਂਝੀ ਕਰ ਲਈਏ। ਭਾਈ ਸਾਹਿਬ ਹੁਣੇ ਆਪਣੇ ਨਾਲ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਦਾਸ ਦੇਵਿੰਦਰ ਸਿੰਘ ਗਾਂਧੀ, ਗੁਰਦੁਆਰਾ ਖਾਲਸਾ ਬਾਗ ਤੋਂ। ਬੇਨਤੀ ਹੈ ਕਿ ਜੋ ਇੱਥੇ ਸਾਈਕਲ ਆਪ ਜੀ ਦੇਖ ਰਹੇ ਹੋ, ਇਹ ਦੋ ਤਿੰਨ ਸਾਈਕਲਾਂ ਤੇ ਆਏ ਨੇ ਸਿੰਘ, ਇੱਥੇ ਇੰਦੋਰ ਵਿਖੇ ਆਏ ਨੇ ਔਰ ਇੰਦੋਰ ਵਿਖੇ ਆ ਕੇ ਗੁਰਦੁਆਰਾ ਖਾਲਸਾ ਬਾਗ ਜੋ ਸੱਚਖੰਡ ਵਾਸੀ ਬ੍ਰਹਮ ਗਿਆਨੀ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ ਦੇ ਸੇਵਕ ਸੰਤ ਬਾਬਾ ਘੋਲਾ ਸਿੰਘ ਜੀ ਜੋ ਕਾਰ ਸੇਵਾ ਦੇ ਮੂਰਤ ਹਨ, ਉਹ ਸਥਾਨ ਤੇ ਭਾਈ ਸਾਹਿਬ ਜੀ ਦੀ ਸਾਈਕਲ ਯਾਤਰਾ ਕਰਕੇ ਇੱਥੇ ਆਏ ਨੇ। ਔਰ ਇਹਨਾਂ ਦਾ ਮੋਟੋ ਸਾਈਕਲ ਯਾਤਰਾ ਦਾ ਜਿਹੜਾ ਹੈ ਉਹ ਨਸ਼ੇ ਨੂੰ ਰੋਕਣ ਵਾਸਤੇ ਨੋ ਡਰੱਗਸ, ਇਹਨਾਂ ਨੇ ਆਪਣੀ ਸਾਈਕਲ ਦੇ ਪਿੱਛੇ ਵੀ ਇਹ ਲਿਖਿਆ ਹੈ ਕਿ ਨੋ ਡਰੱਗਸ, ਔਰ ਸਾਈਕਲ ਜੋ ਚਲਾਉਣ ਦਾ ਇਹਨਾਂ ਦਾ ਉਦੇਸ਼ ਵੀ ਇਹ ਨਾਲ ਰੱਖਿਆ ਹੈ। ਨਾਲ ਇਹਨਾਂ ਦਾ YouTube channel ਵਿੱਚ ਵੀ ਇਹਨਾਂ ਦਾ ਵੀ ਪੇਜ ਵੀ ਹਨ ਤੇ ਨਾਲ ਇਹ ਸੇਵਾ ਵੀ ਕਰ ਰਹੇ ਨੇ। ਨਾਲ ਆ ਕੇ ਗੁਰਦੁਆਰੇ ਸਾਹਿਬ ਟਿਕਾਣਾ ਅੱਜ ਇਹਨਾਂ ਨੇ ਗੁਰਦੁਆਰਾ ਖਾਲਸਾ ਬਾਗ ਕੀਤਾ ਹੈ। ਇਸ ਸਥਾਨ ਤੇ ਸੰਤ ਬਾਬਾ ਘੋਲਾ ਸਿੰਘ ਜੀ ਸੇਵਾ ਕਰਵਾਉਂਦੇ ਹਨ। ਇੱਥੇ ਜੋ ਚੋਇਤਰਾਮ ਹਸਪਤਾਲ ਹੈ ਨਾਲ, ਉਸ ਦੇ ਅੰਦਰ ਜੋ ਗੁਰਦੁਆਰਾ ਖਾਲਸਾ ਬਾਗ ਤੋਂ ਲੰਗਰ ਜਾਂਦਾ ਹੈ, ਜੋ ਮਰੀਜ਼ਾਂ ਵਾਸਤੇ ਵੀ ਲੰਗਰ ਜਾਂਦਾ ਹੈ, 24 ਘੰਟੇ ਇੱਥੇ ਲੰਗਰ ਦੀ ਸੇਵਾ ਹੁੰਦੀ ਹੈ। ਔਰ ਹੋਰ ਵੀ ਸਥਾਨ ਸੰਤ ਬਾਬਾ ਘੋਲਾ ਸਿੰਘ ਜੀ ਜੋ ਆਪ ਜੀ ਇੰਦੌਰ ਦੀ ਸੰਗਤ ਤੇ ਸਾਰੇ ਹੀ ਜਾਣੂ ਹੋ ਉਹਨਾਂ ਦੇ ਬਾਰੇ, ਕਿਉਂਕਿ ਗੁਰਦੁਆਰਾ ਬੇਟਮਾ ਸਾਹਿਬ ਵਿਖੇ ਵੀ ਕਾਰ ਸੇਵਾ ਦੇ ਰਾਹੀਂ ਬਹੁਤ ਆਲੀਸ਼ਾਨ ਦਰਬਾਰ ਹਾਲ, ਉੱਥੇ ਸਤਿਗੁਰੂ ਜੀ ਦੀ ਕਿਰਪਾ ਨਾਲ ਸੇਵਾ ਚੱਲਦੀ ਹੈ। ਸਰੋਵਰ ਸਾਹਿਬ ਦਾ ਨਿਰਮਾਣ ਉਹਨਾਂ ਨੇ ਕਰਾਇਆ ਹੈ। ਗੁਰਦੁਆਰਾ ਚਰਨ ਪਾਦੁਕਾ ਸਾਹਿਬ ਬੇਟਮਾ ਸਾਹਿਬ ਵਿਖੇ ਉਹਨਾਂ ਨੇ ਸੇਵਾ ਦਿੱਤੀ ਹੈ। ਇੰਦੌਰ ਵਿਖੇ ਦੋ ਪੜਾਅ ਹਨ, ਗੁਰਦੁਆਰਾ ਖਾਲਸਾ ਬਾਗ, ਬਾਬਾ ਬੁੱਢਾ ਸਾਹਿਬ ਜੀ ਤੇਜਾਜੀ ਨਗਰ ਵਿਖੇ, ਨਾਲ ਹੀ ਸਕੀਮ ਨੰਬਰ 78 ਤੇ ਹੁਣੇ ਕਾਰ ਸੇਵਾ ਦੇ ਰਾਹੀਂ ਗੁਰਦੁਆਰਾ ਗੁਰੂ ਅਰਜਨ ਦੇਵ ਮਾਈ ਸੇਵਾ, ਉਹ ਸੇਵਾ ਚੱਲਦੀ ਹੈ। ਤੇ ਨਾਲ ਹੀ ਪਿਪਲਿਆ ਰਾਓ ਗੁਰਦੁਆਰਾ, ਗੁਰਦੁਆਰਾ ਦਾਤਾ ਬੰਦੀ ਛੋੜ ਦੀ ਕਾਰ ਸੇਵਾ ਦੇ ਰਾਹੀਂ ਸੇਵਾ ਕੀਤੀ ਹੈ। ਗੁਰਦੁਆਰਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕਾਰ ਸੇਵਾ ਦੇ ਰਾਹੀਂ ਸੇਵਾ ਸੰਤ ਨਗਰ ਵਿਖੇ ਕੀਤੀ ਹੈ ਅਤੇ ਅਨੇਕਾਂ ਹੀ ਗੁਰਧਾਮਾਂ ਵਿੱਚ ਇੰਦੌਰ ਵਿਖੇ ਸੇਵਾ ਕਰ ਰਹੇ ਹਨ। ਔਰ ਇੰਦੌਰ ਵਿਖੇ ਜਿਤਨੇ ਵੀ ਨਿਸ਼ਾਨ ਸਾਹਿਬ ਸਤਿਗੁਰੂ ਜੀ ਦੀ ਕਿਰਪਾ ਨਾਲ ਗੁਰਦੁਆਰੇ ਸਾਹਿਬ ਵਿਖੇ ਸ਼ੋਭਾਇਮਾਨ ਹਨ, ਉਹਨਾਂ ਦੀ ਸੇਵਾ ਵੀ ਸੰਤ ਬਾਬਾ ਘੋਲਾ ਸਿੰਘ ਜੀ ਦੁਆਰਾ 101 ਫੁੱਟ ਦੇ ਨਿਸ਼ਾਨ ਸਾਹਿਬ, 71 ਫੁੱਟ ਦੇ ਨਿਸ਼ਾਨ ਸਾਹਿਬ, ਸਾਰੀ ਸੇਵਾਵਾਂ ਉਹਨਾਂ ਦੇ ਦੁਆਰਾ ਕੀਤੀ ਜਾ ਰਹੀ ਹੈ। ਸਤਿਗੁਰੂ ਜੀ ਉਹਨਾਂ ਨੂੰ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ। ਨਾਲ ਮੈਂ ਹੁਣ ਇਹ ਬੋਲਦਾ ਹਾਂ ਕਿ ਜੋ ਸਾਈਕਲ ਯਾਤਰਾ ਵਿਖੇ ਵੀਰ ਜੀ ਆਏ ਹਨ, ਇਹਨਾਂ ਦਾ ਨਾਂ ਬਿੱਟੂ ਸਿੰਘ ਹਨ ਜੋ ਬਠਿੰਡਾ ਤੋਂ ਆਏ ਨੇ। ਨਾਲ ਹੀ ਗ੍ਰਾਮ ਚੱਕ ਰਾਮ ਸਿੰਘ ਵਾਲੇ ਪਿੰਡ ਤੋਂ ਆਏ ਨੇ ਬਠਿੰਡਾ ਤੋਂ। ਨਾਲ ਹੀ ਇਹਨਾਂ ਦੇ ਨਾਲ ਵੀਰ ਹਰਪਾਲ ਸਿੰਘ ਆਏ ਨੇ, ਸੰਦੀਪ ਸਿੰਘ ਜੀ ਆਏ ਹਨ। ਇਹਨਾਂ ਨੂੰ ਗੁਰਦੁਆਰਾ ਖਾਲਸਾ ਬਾਗ ਦੀ ਤਰਫੋਂ ਜੀ ਆਇਆਂ ਨੂੰ ਆਖਦੇ ਹਾਂ। ਇਹ ਸਾਈਕਲ ਯਾਤਰਾ ਇਹਨਾਂ ਨੇ 8 ਮਹੀਨੇ ਪਹਿਲੇ ਆਰੰਭ ਕੀਤੀ ਸੀ ਔਰ 10,000 ਕਿਲੋਮੀਟਰ ਇਹਨਾਂ ਨੇ ਸਾਈਕਲ ਹੁਣੇ ਚਲਾ ਚੁੱਕੇ ਹਨ ਔਰ ਨੋ ਡਰੱਗਸ ਦਾ ਸੰਦੇਸ਼ ਦੇ ਰਹੇ ਹਨ। ਸਤਿਗੁਰੂ ਜੀ ਇਹਨਾਂ ਨੂੰ ਚੜ੍ਹਦੀਆਂ ਕਲਾ ਦੀ ਦਾਤ ਬਖਸ਼ਿਸ਼ ਕਰਕੇ ਰੱਖਣ। ਨਾਲ ਹੀ ਇਹਨਾਂ ਦੇ ਜੋ ਇਧਰ ਸ਼ੁਭਚਿੰਤਕ ਗੁਰਦੀਪ ਸਿੰਘ ਜੀ ਆਏ ਹਨ, ਇਹਨਾਂ ਨੂੰ ਵੀ ਜੀ ਆਇਆਂ ਨੂੰ ਨੇ, ਭੈਣ ਜੀ ਨੂੰ ਜੀ ਆਇਆਂ ਨੂੰ ਨੇ, ਨਾਲ ਆਏ ਨੇ ਅਤੇ ਗੁਰਦੁਆਰਾ ਖਾਲਸਾ ਬਾਗ ਦੀ ਤਰਫੋਂ ਇਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਜੈਕਾਰੇ ਦੇ ਰਾਹੀਂ ਇਹਨਾਂ ਦਾ ਸਵਾਗਤ ਕਰਦੇ ਹਾਂ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ, ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ ਸਾਰੇ ਗੁਰਦੁਆਰਾ ਸਾਹਿਬ ਬਾਰੇ। ਧੰਨਵਾਦ ਜੀ, ਮਿਹਰਬਾਨੀ। ਸਫ਼ਰ ਹੋ ਚੁੱਕਿਆ ਭਾਈ ਆਪਣਾ ਸ਼ੁਰੂ ਤੇ ਸ਼ਹਿਰ ਚੋਂ ਨਿਕਲਦੇ ਆਪਾਂ ਨੂੰ ਵਾਹਵਾ ਸਮਾਂ ਜਿਹੜਾ ਲੱਗ ਜਾਊਗਾ। ਸਾਹਮਣੇ ਲਿਖਿਆ ਹੋਇਆ ਗੁਰੂ ਗੋਬਿੰਦ ਸਿੰਘ ਓਵਰ ਬ੍ਰਿਜ। ਇੰਦੌਰ ਸ਼ਹਿਰ ਦੇ ਵਿੱਚ ਹੀ ਆਹ ਜੀ ਗੁਰੂ ਨਾਨਕ ਨਿਵਾਸ ਲਿਖਿਆ ਹੋਇਆਗਾ। ਇਹ ਭਾਈ ਵਿਆਹ ਸ਼ਾਦੀਆਂ ਵਾਸਤੇ ਆ, ਸਿੱਖ ਪਰਿਵਾਰਾਂ ਦੇ ਲਈ ਵਿਆਹ ਸ਼ਾਦੀਆਂ ਵਾਸਤੇ ਜਿਹੜੀ ਇਹ ਜਗ੍ਹਾ ਬਣੀ ਹੋਈ ਹੈਗੀ। ਬਹੁਤ ਘੱਟ ਕਿਰਾਇਆ ਲੈਂਦੇ ਆ ਜੀ, ਬਹੁਤ ਘੱਟ ਰੇਟ ਹੈਗਾ ਤੇ ਇੱਥੇ ਸਾਦੇ ਵਿਆਹ ਹੁੰਦੇ ਹੈਗੇ ਤੇ ਹੋਰ ਵੀ ਪ੍ਰੋਗਰਾਮ ਹੁੰਦੇ ਹੈਗੇ। ਇੱਦਾਂ ਨਹੀਂ ਵੀ ਭਾਈ ਚੱਕਵੇਂ ਹਰ ਕਿਸਮ ਦੀ ਵੈਰਾਈਟੀ ਹੈ ਨਾ ਵੀ ਖਾਈ ਚੱਲੋ, ਵੀ ਉੱਦਾਂ ਨਹੀਂ ਹੈਗਾ। ਸਾਦੇ ਵਿਆਹ ਹੁੰਦੇ ਆ, ਸਾਦਾ ਖਾਣ ਪੀਣ ਨਾਲ ਉੱਦਾਂ ਦੇ ਇੱਥੇ ਵਿਆਹ ਹੁੰਦੇ ਆ। ਤੇ ਭਾਈ ਇਸ ਜਗ੍ਹਾ ਨੂੰ ਜਿਹੜਾ ਪ੍ਰੇਮ ਨਗਰ ਤੇ ਪ੍ਰਤਾਪ ਨਗਰ ਜਿਹੜਾ ਬੋਲਿਆ ਜਾਂਦਾ ਗਾ। 1984 ਦਾ ਸਾਰਿਆਂ ਨੂੰ ਪਤਾ ਹੀ ਹੈ ਜੀ, 1984 ਸਾਰਿਆਂ ਨਾਲੋਂ ਪਹਿਲਾਂ ਦਿੱਲੀ ਆਉਂਦੀ ਹੈ ਜੀ, ਦੂਜੇ ਨੰਬਰ ਤੇ ਕਾਨਪੁਰ, ਤੀਜਾ ਨੰਬਰ ਜਿਹੜਾ ਆਉਂਦਾ ਗਾ ਇੰਦੌਰ ਆਉਂਦਾ ਗਾ। ਤੇ ਇਸ ਪ੍ਰਤਾਪ ਨਗਰ ਦੇ ਵਿੱਚ ਵੀ ਕਾਂਡ ਹੋਏ ਸੀਗੇ ਪੂਰੇ ਜੀ, ਬਹੁਤ ਜ਼ਿਆਦਾ। 1984 ਤੀਜੇ ਨੰਬਰ ਦਾ ਇਹ ਸ਼ਹਿਰ ਆਉਂਦਾ ਇੰਦੌਰ ਜੀ। ਆਪਣੇ ਅੱਗੇ ਅੱਗੇ ਜਾ ਰਹੇ ਆ ਜੀ ਭਾਈ ਸਾਹਿਬ ਹੋਣੀ ਤੇ ਭੈਣ ਆ, ਜਿਹੜੇ ਆਪਣੇ ਭਾਈ ਸ਼ਹਿਰ ਦੇ ਵਿੱਚੋਂ ਨਿਕਲਣ ਵਾਸਤੇ ਮਦਦ ਕਰੀ ਜਾਂਦੇ ਆ। ਕਾਫੀ ਵੱਡਾ ਸ਼ਹਿਰ ਆ ਜੀ, ਆਪਾਂ ਨੂੰ ਨਿਕਲਦੇ ਤੋਂ ਕਾਫੀ ਟਾਈਮ ਲੱਗ ਜਾਣਾ ਸੀ, ਪਰ ਇਹ ਛੋਟੇ ਰਾਹਾਂ ਵਿੱਚ ਦੀ ਹੈ ਨਾ ਆਪਾਂ ਨੂੰ ਲੈ ਕੇ ਜਾਈ ਜਾਂਦੇ ਹੈਗੇ, ਉਹ ਜਾਂਦੇ ਆ ਅੱਗੇ। ਠੀਕ ਆ ਬਾਈ ਜੀ, ਠੀਕ ਆ ਭੈਣੇ, ਸਤਿ ਸ੍ਰੀ ਅਕਾਲ ਜੀ, ਮਿਲਾਂਗੇ ਜਲਦੀ ਫੇਰ ਜੀ। ਸਾਰਾ ਸ਼ਹਿਰ ਆਪਾਂ ਭਾਈ ਲੰਘ ਆਏ ਆਂਗੇ ਤੇ ਸਾਹਮਣੇ ਟੋਲ ਪਲਾਜ਼ਾ ਗਾ, ਐਦੂੰ ਬਾਅਦ ਜਿਹੜੀ ਸ਼ਹਿਰ ਦੀ ਹੱਦ ਖਤਮ ਹੋ ਜੂਗੀ। ਤੇ ਭਾਈ ਸਾਹਿਬ ਹੋਣੀ ਭਾਈ ਕੱਲ੍ਹ ਤੋਂ ਫੋਨ ਕਰ ਰਹੇ ਸੀਗੇ ਤੇ ਮਿਲੇ ਆ ਜੀ, ਨਾਲ ਰੋਟੀ ਪਾਣੀ ਵੀ ਖਾਧਾ ਗਾ, ਚਾਹ ਵੀ ਪੀਤੀ ਆ ਤੇ ਬੜੇ ਟਾਈਮ ਦੀਆਂ ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਬਾਈ ਸਤਿ ਸ੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਮਨਦੀਪ ਸਿੰਘ।
ਹਾਂਜੀ।
ਤੇ ਆਪਾਂ ਬਾਈ ਕਿਹੜੀ ਜਗ੍ਹਾ ਤੋਂ?
ਮੈਂ ਪ੍ਰੋਪਰ ਆਪਣੀ ਬੈਕ ਅੰਮ੍ਰਿਤਸਰ ਤੋਂ ਹਾਂ। ਹਾਂਜੀ।
ਅੰਮ੍ਰਿਤਸਰ ਸਾਹਿਬ?
ਹਾਂਜੀ, ਅੰਮ੍ਰਿਤਸਰ ਸਾਹਿਬ ਤੋਂ ਜੀ।
ਤੇ ਮੈਨੂੰ ਬਾਈ ਇੱਕ ਗੱਲ ਦੱਸੋ, ਬਹੁਤ ਸਾਰੇ ਭਰਾ ਹੈਗੇ ਹਨਾ, ਕੋਈ ਜਲੰਧਰ ਵਾਲੇ ਪਾਸਿਓਂ ਰਹਿੰਦਾ ਗਾ, ਕੋਈ ਕਿਹੜੇ ਪਾਸਿਓਂ ਰਹਿੰਦਾ, ਇਹ ਸਬੱਬ ਕਿੱਦਾਂ ਬਣਦਾ ਗਾ ਵੀ ਪਿਛੋਕੜ ਕਿੱਦਾਂ?
ਹਾਂਜੀ। ਸਬੱਬ ਇੱਦਾਂ ਜੀ, ਇਹ ਤਾਂ ਆਪਣਾ ਦਾਣਾ ਪਾਣੀ ਜਿੱਥੇ ਲਿਖਿਆ ਆ। ਹੁਣ ਅਸੀਂ ਉੱਥੋਂ ਆਪਣਾ ਕੰਮ ਫੀਲਡ ਦਾ ਸੀ ਤੇ ਸਾਨੂੰ ਇੰਦੌਰ ਆ ਕੇ ਸਾਡੀ ਬਿਜ਼ਨਸ ਦੀ ਜਿਹੜੀ ਲਾਈਨ ਮਿਲ ਗਈ ਸਾਨੂੰ, ਤੇ ਅਸੀਂ ਇੱਥੇ ਆ ਕੇ ਰਹਿ ਲੱਗ ਪਏ ਤੇ ਮਤਲਬ ਉਹ ਤਾਂ ਕੋਈ ਦਿੱਕਤ ਵੀ ਨਹੀਂ ਹੈ ਔਰ ਵਧੀਆ ਚੱਲਦਾ ਪਿਆ ਕੰਮ ਕਾਰ, ਕੰਮ ਕਾਰ ਕਰਕੇ ਜਿੱਥੇ ਆਪਣਾ ਦੱਸਿਆ ਨਾ, ਜਿੱਥੇ ਦੇ ਤਾ ਸਾਨੂੰ ਰੱਬ ਨੇ ਰਸਤਾ ਦੇ ਦਿੱਤਾ, ਆਪਾਂ ਉੱਥੇ ਆ ਕੇ ਬੈਠੇ ਆ ਜੀ।
ਅੱਛਾ। ਹਾਂ, ਇਹ ਤਾਂ ਹੈ ਬਿਲਕੁਲ ਜੀ, ਆਉਣਾ ਹੀ ਪੈਂਦਾ ਗਾ ਨਾ।
ਹਾਂਜੀ, ਔਰ
ਜਿਵੇਂ ਫੌਜੀ ਭਰਾ ਵੀ ਕਦੇ ਕਿੱਥੇ ਕਦੇ ਕਿੱਥੇ, ਨੌਕਰੀਆਂ ਵਾਲੇ ਬੰਦੇ ਵੀ ਇੱਦਾਂ ਉੱਦਾਂ ਉੱਧਰ ਇੱਧਰ ਉੱਧਰ ਜਾਂਦੇ ਰਹਿੰਦੇ ਹੈਗੇ, ਬਦਲੀ ਹੁੰਦੀ ਰਹਿੰਦੀ ਹੈਗੀ।
ਹਾਂਜੀ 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 ਜਾਂਦੇ ਰਹਿੰਦੇ, ਜਾਂਦੇ ਰਹਿੰਦੇ ਜੀ, ਸਹੀ ਗੱਲ ਹੈ।
ਤੇ 2006 ਤੋਂ ਆ ਗਏ ਜੀ?
ਮੈਂ 2006 ਚ ਆਇਆ ਸੀ, ਬਾਕੀ ਪਰਮਾਨੈਂਟ ਰਹਿਣ ਦੇ ਹਿਸਾਬ ਨਾਲ 2009 ਚ ਆਇਆ ਸੀ।
2009 ਚ ਆਏ।
2009 ਚ ਆਪਾਂ ਪਰਮਾਨੈਂਟ ਆ ਗਏ ਸੀ।
ਠੀਕ ਹੈ, ਠੀਕ।
ਉਸ ਤੋਂ ਬਾਅਦ ਫਿਰ ਇੱਥੇ ਹੀ ਆਪਾਂ ਰਹਿ ਰਹੇ ਹਾਲੇ।
ਅੱਛਾ।
ਔਰ ਬਾਕੀ ਆਪਣੇ ਅੰਮ੍ਰਿਤਸਰ ਦੇ ਅੰਮ੍ਰਿਤਸਰ ਸਾਹਿਬ ਜਦੋਂ ਤੁਸੀਂ ਆਓ ਤਾਂ ਆਪਾਂ ਤੁਹਾਨੂੰ ਉੱਥੇ ਹੀ ਮਿਲਾਂਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਤੇ ਬੜਾ ਚੰਗਾ ਲੱਗਿਆ ਜੀ ਤੁਹਾਡੇ ਨਾਲ ਮਿਲ ਕੇ, ਗੱਲਾਂ ਬਾਤਾਂ ਕੀਤੀਆਂ, ਚਾਹ ਪਾਣੀ ਵੀ ਪੀਤਾ। ਬਹੁਤ ਧੰਨਵਾਦ ਜਿਹੜਾ ਤੁਸੀਂ ਸਮਾਂ ਕੱਢਿਆ ਜੀ।
ਉਹ ਤਾਂ ਜੇ ਤੁਹਾਡੇ ਨਾਲ ਬਸ ਮਿਲਣਾ ਹੀ ਤੁਹਾਨੂੰ, ਤਾਂ ਅਸੀਂ ਤੁਹਾਡੇ ਨਾਲ ਬਹਿ, ਚਾਹ ਪਾਣੀ ਤਾਂ ਇੱਕ ਸਿਰਫ ਬਹਾਨਾ ਹੁੰਦਾ ਜੀ ਬੈਠਣ ਦਾ।
ਹਾਂ, ਇਹ ਤਾਂ ਹੈ।
ਮਿਲਣ ਮਿਲਾਉਣ ਦਾ ਕੰਮ ਹੈ, ਚਾਹ ਤਾਂ ਬਸ ਬਹਾਨਾ ਹੁੰਦਾ, ਚਲੋ ਜੀ ਆਓ ਜੀ।
ਬਿਲਕੁਲ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਅੱਛਾ ਭਾਈ।
30 ਕੁ ਕਿਲੋਮੀਟਰ ਦਾ ਆਪਣਾ ਰਾਹ ਹੋਰ ਰਹਿ ਗਿਆ ਜੀ ਤੇ ਆਪਾਂ ਉਜੈਨ ਪਹੁੰਚ ਜਾਵਾਂਗੇ। ਪਿੱਛੇ ਮਿੱਟੀ ਘੱਟਾ ਬਾਹਲਾ ਸੀ, ਹੋਰ ਹੀ ਭੂਸਲੇ ਜੇ ਹੋ ਗਏ ਜੀ। ਤੇ ਐਨਰਜੀ ਲੈ ਲਈਏ ਭਾਈ ਥੋੜੀ ਜੀ। ਕੇਲੇ ਆ ਗਏ, ਖਰਾਬ ਹੋਈ ਜਾਂਦੇ ਸੀਗੇ, ਲਿਫਾਫਾ ਜਾਂ ਨਾਲ ਲੱਗ ਲੱਗ ਨਾ ਇੱਥੇ ਬੁੜਕੀ ਜਾਂਦੇ ਹੈਗੇ ਤੇ ਖਰਾਬ। ਖਾਓ ਤੁਸੀਂ, ਧੰਨਵਾਦ ਜੀ। ਖਰਾਬ ਹੋਈ ਜਾਂਦੇ ਸੀਗੇ ਤੇ ਖਾ ਲਈਏ ਤੇ ਫਿਰ ਚੱਲਦੇ ਆ ਅੱਗੇ ਨੂੰ। ਸੰਦੀਪ, ਆ ਟਾਇਰ ਕਿੱਥੇ ਬਦਲਣਾ ਕਿ ਜਿੱਥੇ ਲੋਟ ਜਾ ਲੱਗਿਆ?
ਲੋਟ ਲੱਗ ਗਿਆ, ਜਿੱਥੇ ਸੂਤ ਬੈਠਾ ਉੱਥੇ ਬਦਲ ਦਾਂਗੇ।
ਹਾਂ, ਜਿੱਥੇ ਲੋਟ ਜਾ ਲੱਗਿਆ ਨਾ, ਐ ਨਾ ਹੋਵੇ ਕਿਤੇ ਜਦੋਂ ਪੈਂਚਰ ਹੋਵੇ ਉਹਦੀ ਬਦਲ ਗਏ, ਉਹ ਤੇ ਇੱਕ ਨਾਲ ਹੀ ਘੜੀਸੀ ਫਿਰ ਗਿਆ ਹੀ।
ਅੱਜ ਸ਼ਾਮ ਨੂੰ ਜਾਂ ਤੜਕੇ ਬਦਲ ਦਾਂਗੇ।
ਹਾਂ ਚੱਲ ਬਦਲ ਲਾਂਗੇ। ਹੁਣ ਥੋੜੀ ਜੀ ਸੜਕ ਠੀਕ ਆਈ ਆ ਜੀ, ਗਾਂਹ ਫੇਰ ਰੁਕਾਂਗੇ ਕਿਸੇ ਚਾਹ ਵਾਲੇ ਕੋਲੇ। ਲਿਆ ਬਈ ਹਰਪਾਲ ਸਿਆਂ, ਚਾਹ ਦੀ ਘੁੱਟ ਪੀ ਲਈਏ, ਫਿਰ ਚੱਲਦੇ ਆ ਇੱਧਰ ਨੂੰ ਹੁੰਦੇ ਆ। ਤੇ ਚਾਹ ਵਧੀਆ ਬਣਾਈ ਹੈ ਨਾ, ਕਦੇ ਮਾੜੀ ਵੀ ਕਹਿ ਦਿਆ।
ਨਹੀਂ, ਵਧੀਆ ਤਾਂ ਬਣਾਈ, ਹੁਣ ਵਧੀਆ ਨੂੰ ਮਾੜੀ ਕਿਵੇਂ ਕਹਦਾ।
ਲੱਗਦੀ ਨਹੀਂ ਮਾੜੀ ਤੈਨੂੰ ਚਾਹ?
ਚਾਹ ਤੁਸੀਂ ਜ਼ਿਆਦਾ ਪੀਂਦੇ ਹੋ, ਕਹਿੰਦੇ ਤੁਸੀਂ ਮੈਨੂੰ।
ਸੁਰਲ ਸੁਰਲ ਤਾਂ ਆਪ ਕਰੀ ਜਾਂਦਾ।
ਇਹਦਾ ਮੈਂ ਚੱਬ ਚੱਬ ਚਾਹ ਪੀਂਦਾ ਗਿਆ।
ਨੱਕ ਨੁੱਕ ਖੁੱਲ ਜਾਂਦਾ ਗਾ, ਨੱਕ ਨੁੱਕ ਖੁੱਲ ਜਾਂਦਾ।
ਚਾਹ ਨਾਲ ਨੱਕ ਦਾ ਕੀ ਆ? ਸੰਜੂ ਦਾ ਫੋਨ ਆਇਆ ਸੀ, ਕੀ ਕਹਿੰਦਾ ਸੰਜੂ ਯਾਰ?
ਜਿੱਥੇ ਆਪਾਂ ਉਜੈਨ ਜੀ 2-2:30 ਵਜੇ ਨੂੰ ਪਹੁੰਚਣਾ ਸੀਗਾ ਤੇ ਸਮਾਂ 4 ਵੱਜ ਗਿਆ, ਕਿਉਂਕਿ ਪਿੱਛੇ ਸ਼ਹਿਰ ਵਿੱਚ ਹੀ ਆਪਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਸਮਾਂ ਲੱਗ ਗਿਆ। ਤੇ ਇਧਰਲੇ ਪਾਸੇ ਭਾਈ ਪੱਧਰ ਖੇਤ ਤੇ ਸਾਰੀ ਕਣਕ ਹੀ ਹੈ। ਹਰਿਆਲੀ ਦੇਖ ਕੇ ਨਾ ਪੰਜਾਬ ਹੀ ਯਾਦ ਆ ਗਿਆ। ਐਂ ਲੱਗਦਾ ਵੀ ਪੰਜਾਬ 'ਚ ਹੀ ਫਿਰਦੇ ਹੁੰਦੇ ਆ, ਬਾਹਰ ਕਿਤੇ ਹੈ ਨਹੀਂ, ਕਿਉਂਕਿ ਪੰਜਾਬ 'ਚ ਵੀ ਐਂ ਪੱਧਰੇ ਖੇਤ ਆ ਤੇ ਹੁਣ ਕਣਕਾਂ ਜਿਹੜੀਆਂ ਪੂਰੀਆਂ ਅੱਠੋ ਅੱਠ ਮਾਰੀ ਜਾਂਦੀਆਂ ਬਾਬੇ ਦੀ ਕਿਰਪਾ ਨਾਲ। ਤੇ ਉਜੈਨ ਜਾ ਕੇ ਜੀ ਆਪਾਂ ਇੱਕ ਬਾਈ ਨੂੰ ਮਿਲਣਾਗਾ, ਕਿਉਂਕਿ ਮੋਹਾਲੀ ਤੋਂ ਪਿਛਲੇ 3-4 ਦਿਨਾਂ ਤੋਂ ਫੋਨ ਆਈ ਜਾਂਦਾ ਬਾਈ ਵਰਿੰਦਰ ਦਾ। ਉਹਨਾਂ ਦੇ ਰਿਸ਼ਤੇਦਾਰ ਰਹਿੰਦੇ ਆ ਜੀ ਇੱਥੇ ਉਜੈਨ ਦੇ ਵਿੱਚ। ਕਹਿੰਦਾ ਭਾਈ ਜ਼ਰੂਰ ਉਹਨਾਂ ਕੋਲੇ ਹੋ ਕੇ ਆਇਓ, ਤੇ ਜਾ ਕੇ ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਤੇ ਉਜੈਨ ਦੀ ਜਾਣਕਾਰੀ ਵੀ ਲਵਾਂਗੇ ਭਾਈ ਕੀ ਗੱਲਬਾਤ ਆ ਹਨਾ ਉਜੈਨ ਸ਼ਹਿਰ ਦੀ। ਫੇਰ ਅੱਗੇ ਨੂੰ ਦੇਖਾਂਗੇ ਸਮਾਂ ਕੀ ਕਹਿੰਦਾ। ਸਮਾਂ ਹੋਇਆ ਤਾਂ ਗਾਂਹ ਵਗ ਜਾਂਗੇ, ਨਹੀਂ ਫਿਰ ਉਸੇ ਸ਼ਹਿਰ 'ਚ ਹੀ ਕਿਸੇ ਪਾਸੇ ਟਿਕਾਣਾ ਲੱਭ ਲਾਂਗੇ। ਇੰਦੌਰ ਸ਼ਹਿਰ ਦੇ ਵਿੱਚ ਸਭ ਕੁਝ ਵਧੀਆ ਹੋਇਆ ਜੀ, ਵਧੀਆ ਸਾਰਾ ਸ਼ਹਿਰ ਘੁੰਮਿਆ ਘਮਾਇਆ, ਭੈਣਾਂ ਭਾਈਆਂ ਨੂੰ ਵੀ ਵਧੀਆ ਮਿਲੇ ਤੇ ਵਧੀਆ ਕਮਰਾ ਸੀ, ਸੁੱਤੇ ਵੀ ਵਧੀਆ, ਨਹਾਤੇ ਧੋਤੇ ਵੀ ਵਧੀਆ। ਇਕੱਲਾ ਇੱਕ ਕੰਮ ਨਹੀਂ ਹੋਇਆ ਜੀ, ਕੱਪੜੇ ਨਹੀਂ ਧੋਤੇ ਗਏ। ਕੱਪੜੇ ਕਿਉਂ ਨਹੀਂ ਧੋਤੇ ਗਏ? ਬਸ ਸਮਾਂ ਨਹੀਂ ਮਿਲਿਆ ਜੀ। ਬਾਕੀ ਪਾਣੀ ਵੀ ਖੁੱਲ੍ਹਾ ਡੁੱਲਾ ਸੀਗਾ, ਸਭ ਕੁਝ ਖੁੱਲ੍ਹਾ ਡੁੱਲਾ ਸੀ। ਚਲੋ ਗਾਂਹ ਕਿਸੇ ਢਾਬੇ ਤੇ ਜਾਂ ਪੈਟਰੋਲ ਪੰਪ ਤੇ ਕੀ ਪਤਾ ਕਿੱਥੇ ਸਬੱਬ ਬਣੂ ਕੱਪੜੇ ਧੋਣ ਦਾ। ਜਿੱਥੇ ਬਣ ਗਿਆ ਤੇ ਉੱਥੇ ਆਪਾਂ ਝੱਲ ਕੇ ਤਾਰ ਤੇ ਸੁੱਕਣੇ ਪਾ ਦੇਣੇ ਨਾਲ ਦੀ ਨਾਲ। ਉਜੈਨ ਸ਼ਹਿਰ ਤੋਂ ਬਈ ਆਪਾਂ 5 ਕਿਲੋਮੀਟਰ ਪਿੱਛੇ ਖੜੇ ਆ। ਉਜੈਨ ਸ਼ਹਿਰ ਜਿਹਨੂੰ ਮਹਾਕਾਲ ਦੀ ਨਗਰੀ ਵੀ ਭਾਈ ਕਿਹਾ ਜਾਂਦਾ, ਕਿਉਂਕਿ 12 ਜੋਤਿਰਲਿੰਗਾਂ ਦੇ ਵਿੱਚੋਂ ਇੱਕ ਜੋਤਿਰਲਿੰਗ ਉਜੈਨ ਸ਼ਹਿਰ ਦੇ ਵਿੱਚ ਹੈਗਾ, ਮਹਾਕਲੇਸ਼ਵਰ ਜੋਤਿਰਲਿੰਗ ਜਿਹੜਾ ਉੱਥੇ ਭਾਈ ਹੈਗਾ ਗਾ। ਤੇ ਆਪਾਂ ਉੱਥੇ ਜਾ ਰਹੇ ਹਾਂ। ਇੱਕ ਉੱਥੇ ਰਾਮ ਘਾਟ ਹੈ ਜੀ, ਕਹਿੰਦੇ ਆ ਵੀ ਰਾਮ ਘਾਟ ਉੱਥੋਂ ਦਾ ਸਭ ਤੋਂ ਪੁਰਾਣਾ ਘਾਟ ਹੈਗਾ, ਸ਼ਿਪਰਾ ਨਦੀ ਦੇ ਕਿਨਾਰੇ। ਸ਼ਿਪਰਾ ਨਦੀ ਅੱਗੇ ਆਊਗੀ ਜੀ, ਸਭ ਤੋਂ ਪੁਰਾਣਾ ਘਾਟ ਹੈਗਾ। ਤੇ ਕਹਿੰਦੇ ਪ੍ਰਭੂ ਰਾਮ ਉੱਥੇ ਖੁਦ ਆਏ ਸਨ, ਇਸ ਲਈ ਉਸ ਘਾਟ ਦਾ ਨਾਮ ਰਾਮ ਘਾਟ ਪਿਆ ਹੋਇਆਗਾ। ਤੇ ਆਪਾਂ ਉਹ ਸ਼ਹਿਰ ਦੇ ਵਿੱਚ ਜਾ ਰਹੇ ਹਾਂ ਤੇ ਇਸ ਵੇਲੇ ਆਪਾਂ ਭਗਵਾਨ ਮਹਾਕਾਲ ਦੀ ਨਗਰੀ ਦੇ ਵਿੱਚ ਹੈਗੇ ਆ ਜੀ। ਚੱਲਦੇ ਹਾਂ, ਬਸ ਥੋੜਾ ਹੋਰ ਰਹਿ ਗਿਆ ਜੀ। ਇਧਰਲੇ ਪਾਸੇ ਵੀ ਲਿਖਿਆ ਜੈ ਸ਼੍ਰੀ ਮਹਾਕਾਲ।
ਇਹ ਭਾਈ ਆਪਾਂ ਉਜੈਨ ਸ਼ਹਿਰ ਦੇ ਹੁਣ ਵਿੱਚ ਆ ਗਏ ਆ। ਬਾਹਰ ਬਾਹਰ ਦੀ ਆਪਾਂ ਨਹੀਂ ਲੰਘੇ ਤੇ ਸ਼ਹਿਰ ਦੇ ਅੰਦਰ ਆ ਗਏ ਆ। ਸਾਹਮਣੇ ਲਾਲ ਗੇਟ ਬਣਿਆ ਹੋਇਆ। ਬਾਈ ਨੂੰ ਫੋਨ ਕੀਤਾ ਸੀਗਾ ਜੀ ਤੇ ਕਹਿੰਦਾ ਭਾਈ ਆਹ ਗੇਟ ਤੇ ਰੁਕਿਓ। ਉਹਨਾਂ ਨੇ ਨਾਮ ਲਿਆ, ਲਾਲ ਗੇਟ ਤੇ ਰੁਕ ਜਾਓ ਕਹਿੰਦੇ। ਲਿਖਿਆ ਹੋਇਆ ਮਹਾਮਿਰਤਿਊ ਜੈ ਦਵਾਰ। ਬਾਈ ਤਾਂ ਆਇਆ ਨਹੀਂ ਜੀ ਹਜੇ, ਲਾਲ ਗੇਟ ਕੋਲ ਹੀ ਖੜੇ ਆ ਭਾਈ। ਤੇ ਆਹ ਗੁਰਦੀਪ ਬਾਈ ਨੇ ਭੇਜਿਆ ਸੀਗਾ। ਤੇ ਸੰਦੀਪ ਬਾਈ, ਕਰੋ ਨਾ ਮਾੜਾ ਚੈੱਕ।
ਸਿਆਲਾਂ ਵਾਲੀ ਆਈਟਮ ਹੈ।
ਬੱਲੇ ਬਾਈ ਬੱਲੇ, ਲੋਟ ਆ ਕੰਮ, ਗੱਚਕ ਆ।
ਪਾਪੜੀ ਆਈ ਹੈ।
ਆਪਾਂ ਪੂਰਾ ਹੀ ਖਾ ਟੁਕੜਾ।
ਖਾ ਕੇ ਕਿਹੜਾ ਦੇਖ ਲੈਂਦੇ।
ਕਿਵੇਂ ਮਿੱਠਾ ਚੈੱਕ ਕਰਦਾ ਹੈ?
ਹਰਪਾਲ ਬਾਈ ਦੁਕਾਨਦਾਰ ਕਹਿੰਦਾ ਮਿੱਠਾ ਚੈੱਕ ਕਰ ਲਾਂ, ਬਾਹਲਾ ਨਾ ਹੋਵੇ ਸ਼ੂਗਰ ਵਾਜੇ ਕਿਤੇ ਕਹਿੰਦਾ।
ਠੀਕ ਹੈ, ਠੀਕ ਹੈ।
ਕਿੱਧਰ ਗਿਆ ਉਹ? ਆ ਹੁੰਦਾ। ਇਹਨੂੰ ਮਿੱਠਾ ਥੋੜਾ ਜਿਹਾ ਘੱਟ ਹੀ। ਹੁਣ ਮੈਂ ਮਗਰ ਕਿਉਂ ਰਵਾਂ?
ਕਰਾਰੀ ਹੈ।
ਕਰਾਰੀ ਆ।
ਬਾਈ ਸੁਖਦਰਸ਼ਨ ਬਾਈ, ਸਤਿ ਸ੍ਰੀ ਅਕਾਲ। ਕੈਮਰਾ ਚੱਲੀ ਜਾਂਦਾ ਸੀ। ਹੋਰ ਠੀਕ ਹੋ ਜੀ? ਬਾਈ ਸਤਿ ਸ੍ਰੀ ਅਕਾਲ। ਕੀ ਹਾਲ ਹੈ ਬਾਈ, ਠੀਕ ਹੋ ਜੀ?
9 महीने से घर से निकले हैं पैदल और साइकिल पे। 9 महीने हो गए, 9 महीने।
ये एक और हार आप पहना दो भैया को।
ਇੰਨਾ ਪਿਆਰ ਸਤਿਕਾਰ ਬਖਸ਼ਿਆ ਨੇ ਜਿਹੜਾ।
ਇਹ ਭਰਾ ਜੀ ਇੱਥੋਂ ਭਾਈ ਉਜੈਨ ਤੋਂ, ਜਿਨ੍ਹਾਂ ਨੇ ਆਇਆਂ ਤੇ ਆਪਣਾ ਭਾਈ ਸਵਾਗਤ ਕੀਤਾ। ਤੇ ਇਹ ਬਾਈ ਬਰਿੰਦਰ ਦੇ ਜੀ ਚਾਚੇ ਤਾਇਆਂ ਦੇ ਮੁੰਡੇ ਹੈਗੇ ਤੇ ਉਹ ਬਾਈ ਮੋਹਾਲੀ ਰਹਿੰਦੇ ਹੈਗੇ ਤੇ ਇਹ ਇੱਥੇ ਰਹਿੰਦੇ ਆ ਭਾਈ। ਇਹ 91 92 ਦੇ ਵਿੱਚ ਇੱਥੇ ਜਿਹੜਾ ਆਏ ਹੋਏ ਹੈਗੇ ਉਦੋਂ ਦੇ। ਤੇ ਪਹਿਲਾਂ ਬਰਿੰਦਰ ਬਾਈ ਹੋਣੇ ਵੀ ਇੱਥੇ ਨਾਲ ਦੇ ਪਿੰਡ ਹੀ, ਉਹਨਾਂ ਦੇ ਪਿਤਾ ਜੀ ਜਿਹੜੇ ਭਾਈ ਨੌਕਰੀ ਕਰਦੇ ਸੀਗੇ ਇੱਥੇ ਹੀ। ਕਾਫੀ ਸਮਾਂ ਉਹ ਇੱਥੇ ਵੀ ਰਹਿ ਕੇ ਗਏ ਆ। ਤੇ ਹੁਣ ਇੱਥੇ ਇੱਕ ਗੁਰਦੁਆਰਾ ਸਾਹਿਬ ਵੀ ਆ, ਉਧਰ ਵੀ ਆਪਾਂ ਚੱਲਦੇ ਆਂ ਜੀ। ਬਾਈ ਬਰਿੰਦਰ ਹੋਣੀ ਜੀ ਅੱਗੇ ਅੱਗੇ ਆਉਂਦੇ ਰਹੇ ਤੇ ਆਪਾਂ ਸਾਈਕਲ ਲੈ ਕੇ ਮਗਰ ਮਗਰ। ਤੇ ਕਿੱਥੇ ਪਹੁੰਚ ਗਏ ਆ, ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਗਏ ਆ, ਦੇਖਦੇ ਆ ਭਾਈ। ਗੁਰਦੁਆਰਾ ਸ਼੍ਰੀ ਗੁਰੂ ਨਾਨਕ ਘਾਟ ਸਾਹਿਬ, ਇੱਥੇ ਪਹੁੰਚ ਗਏ ਆ ਭਾਈ ਆਪਾਂ।
ਗੁਰਦੁਆਰਾ ਸ਼੍ਰੀ ਗੁਰੂ ਨਾਨਕ ਘਾਟ ਸਾਹਿਬ ਜੀ, ਇਹ ਗੁਰਦੁਆਰਾ ਸਾਹਿਬ ਇਤਿਹਾਸਿਕ ਹੈ ਜੀ, ਤੇ ਇਤਿਹਾਸ ਭਾਈ ਆਪਾਂ ਤੁਹਾਡੇ ਨਾਲ ਕੱਲ੍ਹ ਦੀ ਵੀਡੀਓ ਵਿੱਚ ਸਾਂਝਾ ਕਰਾਂਗੇ। ਫਿਲਹਾਲ ਹੁਣ ਆਪਾਂ ਇੱਧਰ ਨੂੰ ਜਾ ਰਹੇ ਆ ਉਜੈਨ ਬਾਜ਼ਾਰ ਵੱਲ। ਆ ਮਗਰਲੇ ਪਾਸੇ ਦੀ ਰਾਹ ਜਾਂਦਾ ਜੀ, ਇੱਧਰ ਹੀ ਰਾਮ ਘਾਟ ਹੈਗਾ, ਉਧਰ ਦੀ ਆਪਾਂ ਜਾਈ ਜਾਂਦੇ ਆ ਭਾਈ। ਗੁਰਦੁਆਰਾ ਸਾਹਿਬ ਦੇ ਬਿਲਕੁਲ ਮਗਰਲੇ ਪਾਸੇ ਆ ਪੌੜੀਆਂ ਉਤਰਨੀਆਂ ਪੈਂਦੀਆਂ ਜੀ, ਤੇ ਸਾਹਮਣੇ ਹੈਗੀ ਆ ਸਿਪਰਾ ਨਦੀ। ਇਹ ਆ ਭਾਈ, ਤੇ ਬਿਲਕੁਲ ਨਦੀ ਦੇ ਉੱਪਰਲੇ ਪਾਸੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਜਿਹੜੀ ਆਪਾਂ ਭਾਈ ਮਗਰ ਗੱਲ ਕਰਦੇ ਆਉਂਦੇ ਸੀ ਰਾਮ ਘਾਟ ਬਾਰੇ, ਇਹ ਹੈ ਜੀ ਰਾਮ ਘਾਟ। ਹੁਣ ਆਪਾਂ ਰਾਮ ਘਾਟ ਦੇ ਉੱਤੇ ਖੜ੍ਹੇ ਆ। ਆਹ ਪੁਲ ਜਿਹੜਾ ਬਣਿਆ ਹੋਇਆ ਇਹ ਸਿੱਧਾ ਗੁਰਦੁਆਰਾ ਸਾਹਿਬ ਨੂੰ ਜਾਂਦਾ। ਕੱਲ੍ਹ ਨੂੰ ਆਪਾਂ ਦਿਨ ਵਾਲੇ ਬਲੌਗ ਦੇ ਵਿੱਚ ਵੀ ਇਹ ਦਿਖਾਵਾਂਗੇ। ਤੇ ਹੁਣ ਸਮਾਂ ਰਾਤ ਦਾ ਗਾ, ਤੇ ਇੱਥੇ ਭਾਈ ਇਸ ਵੇਲੇ ਲੋਕ ਜਿਹੜੇ ਪਾਣੀ ਦੇ ਉੱਤੇ ਉਹ ਦੀਵੇ ਚੱਲੀ ਜਾਂਦੇ ਆ ਨਾ, ਉੱਦਾਂ ਤਾਰਦੇ ਹੈਗੇ, ਮਤਲਬ ਇੱਕ ਕੌਲੀ ਜਿਹੀ ਹੁੰਦੀ ਹੈਗੀ ਉਹ ਪੱਤੇ ਜਿਹੇ ਦੀ ਬਣੀ, ਉਹਦੇ ਵਿੱਚ ਰੱਖ ਕੇ ਤੇ ਉੱਦਾਂ ਆਹ ਨਦੀ ਦੇ ਵਿੱਚ ਦੀਵੇ ਤਾਰਦੇ ਹੈਗੇ। ਤੇ ਇਹ ਉਜੈਨ ਦਾ ਜੀ ਸਾਰਿਆਂ ਨਾਲੋਂ ਪੁਰਾਣਾ ਘਾਟ ਹੈਗਾ, ਤੇ ਕਹਿੰਦੇ ਹੈਗੇ ਭਾਈ ਪ੍ਰਭੂ ਰਾਮ ਇੱਥੇ ਆਏ ਸੀਗੇ, ਤੇ ਇਸੇ ਕਰਕੇ ਇਹਦਾ ਨਾਮ ਰਾਮ ਘਾਟ ਪਿਆ ਹੋਇਆ ਗਾ। ਪਹਿਲਾਂ ਵੀ ਆਪਾਂ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਹੈਗੀ। ਇਧਰਲੇ ਪਾਸੇ ਭਾਈ ਸਾਹਮਣੇ ਲੰਗਰ ਹਾਲ, ਤੇ ਆਹ ਕਾਰਾਂ ਦੇ ਪਿੱਛੇ ਆਪਣੀਆਂ ਵੱਡੀਆਂ ਗੱਡੀਆਂ ਖੜ੍ਹੀਆਂ ਨੇ, ਪਿਛਲੇ ਪਾਸੇ ਕੰਧ ਨਾਲ ਲਾਈਆਂ। ਤੇ ਇੱਧਰ ਮਹਿੰਦਰਾ 575 DI, ਤੇ ਇਧਰਲੇ ਪਾਸੇ ਆਪਾਂ ਜਿੱਥੇ ਰਾਤ ਕੱਟਣੀ ਆ ਭਾਈ, ਕਮਰੇ ਬਣੇ ਹੋਏ ਆ। ਆਵਾਜ਼ ਥੋੜ੍ਹੀ ਜਿਹੀ ਹੋਰ ਉਂਝ ਹੋਊਗੀ ਜੀ, ਨੱਕ ਬੰਦ ਹੋਇਆ ਪਿਆ ਗਾ, ਜ਼ੁਕਾਮ ਜਿਹਾ ਹੋਇਆ ਪਿਆ। ਇਸ ਵੇਲੇ ਥੋੜ੍ਹਾ ਜਿਹਾ ਜ਼ਿਆਦਾ ਨੱਕ ਬੰਦ ਹੋ ਜਾਂਦਾ, ਤੇ ਦੁਪਹਿਰੇ ਸਾਈਕਲ ਚਲਾਉਣੇ ਫਿਰ ਸਰੀਰ ਪਗਰਿਆ ਹੁੰਦਾ ਗਾ, ਤੇ ਉਦੋਂ ਕੰਮ ਲੋਟ ਹੁੰਦਾ ਗਾ। ਤੇ ਆਹ ਕਮਰਾ ਗਾ, ਅੱਜ ਦੀ ਰਾਤ ਭਾਈ ਆਪਣੀ ਇੱਥੇ ਲੱਗੂਗੀ। ਆ ਕੀ ਹਾਲ ਆ ਮਿੱਤਰੋ?
ਠੀਕ ਹੈ, ਠੀਕ ਹੈ ਬਾਈ, ਚੜ੍ਹਦੀ ਕਲਾ।
ਲੋਟ ਹੋ?
ਹਾਂਜੀ, ਹਾਂਜੀ।
ਲਾ ਦਈਏ ਜਿੰਦਾ, ਆ ਗਿਆ। ਆ ਲਓ। ਆਹ ਕਮਰਾ ਗਾ ਭਾਈ, ਬਹੁਤ ਵਧੀਆ, ਚਾਰ ਬੈੱਡ ਲੱਗੇ ਹੋਏ ਆ, ਵਧੀਆ ਰਾਤ ਲੰਘੂਗੀ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈ ਭਾਈ, ਤੇ ਸਮਾਪਤੀ ਕਰਨ ਤੋਂ ਪਹਿਲਾਂ ਇੱਕ ਆਹ ਬੱਚੇ ਦਾ ਜਨਮ ਦਿਨ ਹੈਗਾ, ਨਾਮ ਹੈਗਾ ਜਸ਼ਨਪ੍ਰੀਤ ਸਿੰਘ। ਬਹੁਤ ਬਹੁਤ ਬੱਚੇ ਨੂੰ ਜਨਮ ਦਿਨ ਦੀਆਂ ਵਧਾਈਆਂ, ਤੇ ਪਰਿਵਾਰ ਨੂੰ ਵੀ ਇਹਨਾਂ ਦੇ ਨੂੰ ਬਹੁਤ ਬਹੁਤ ਭਾਈ ਬੱਚੇ ਦੇ ਜਨਮ ਦਿਨ ਦੀਆਂ ਵਧਾਈਆਂ। ਇੱਕ ਆਹ ਭਰਾ ਦਾ ਜਨਮ ਦਿਨ ਆ ਜੀ, ਤੇ ਨਾਮ ਹੈਗਾ ਜਗਵੀਰ ਮੋੜਗਿੱਲ, ਪਿੰਡ ਹੈਗਾ ਭਾਈ ਬਰਵਾਲਾ, ਨੇੜੇ ਹੈਗਾ ਸਾਹਨੇਵਾਲ ਤੇ ਜ਼ਿਲ੍ਹਾ ਲੁਧਿਆਣਾ। ਭਰਾ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ, ਤੇ ਇਹਨਾਂ ਦੇ ਪਰਿਵਾਰ ਨੂੰ ਵੀ ਸਾਰੇ ਨੂੰ ਬਹੁਤ ਬਹੁਤ ਵਧਾਈਆਂ। ਇੱਕ ਆਹ ਹੋਰ ਬਾਈ ਦਾ ਜਨਮ ਦਿਨ ਹੈਗਾ, ਨਾਮ ਹੈਗਾ ਸੁਖਦੇਵ ਸਿੰਘ ਤੇ ਪਿੰਡ ਹੈਗਾ ਭਾਈ ਕੰਗਣ ਖੇੜਾ। ਜਨਮ ਦਿਨ ਦੀਆਂ ਬਾਈ ਨੂੰ ਬਹੁਤ ਬਹੁਤ ਵਧਾਈਆਂ ਜੀ ਤੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਭਾਈ। ਇੱਕ ਆਹ ਜੀ ਵਿਆਹ ਦੀ ਹੈਗੀ ਹੈ ਜੀ ਵਰ੍ਹੇਗੰਢ, ਕੁਲਦੀਪ ਸਿੰਘ ਤੇ ਜਗਦੀਪ ਕੌਰ, ਮਾਤਾ ਜੀ ਜਗਦੀਪ ਕੌਰ, ਤੇ ਬਹੁਤ ਬਹੁਤ ਵਧਾਈਆਂ ਜੀ ਇਹਨਾਂ ਨੂੰ ਵਿਆਹ ਦੇ ਵਰ੍ਹੇਗੰਢ ਦੀਆਂ, ਤੇ ਰੱਬ ਇੱਦਾਂ ਹੀ ਭਾਈ ਹੱਸਦੇ ਵਸਦੇ ਰੱਖੇ ਇਹਨਾਂ ਨੂੰ ਤੇ ਵਧਾਈਆਂ। ਤੇ ਇੱਕ ਆਹ ਭੈਣ ਦਾ ਜਨਮ ਦਿਨ ਆ ਜੀ, ਨਾਮ ਹੈਗਾ ਪਵਲੀਨ ਕੌਰ ਚੀਮਾ, ਭੈਣ USA ਤੋਂ ਆ ਤੇ ਬਹੁਤ ਬਹੁਤ ਜਨਮ ਦਿਨ ਦੀਆਂ ਵਧਾਈਆਂ ਤੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ ਜਨਮ ਦਿਨ ਦੀਆਂ। ਇੰਨੇ ਨਾਲ ਹੀ ਵੀਡੀਓ ਸਮਾਪਤੀ ਵੱਲ ਵਧਦੀ ਹੈ ਜੀ ਤੇ ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ। ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।